ਨਾਲ ਹੈ ਦੀਪ। ਦੀਪ ਕੋਲੇ ਜਿਹੜੇ ਤੋਹਫੇ ਹੁੰਦੇ ਨੇ, ਉਹ ਛੋਟੇ ਜ਼ਿਮੀਂਦਾਰਾਂ ਵਾਸਤੇ ਵੱਧ ਹੁੰਦੇ ਆ ਨਾ, ਤੇ ਅੱਜ ਫਿਰ ਤੁਹਾਨੂੰ ਦੋ ਦਿਖਾਉਂਦੇ, ਇੱਕ ਹੈ ਸੱਤ ਸੌ ਪੈਂਤੀ ਤੇ ਇੱਕ ਆਇਸ਼ਰ ਹੈ। ਦੀਪ, ਕੀ ਹਾਲ ਚਾਲ ਹੈ?
ਬਹੁਤ ਵਧੀਆ ਢਿੱਲੋਂ ਸਾਹਿਬ, ਚੜ੍ਹਦੀ ਕਲਾ ਬਾਈ।
ਓਕੇ ਆ। ਇਹਦੀ ਕੀ ਸਟੋਰੀ ਹੈ ਮਿੱਤਰਾ?
ਇਹ ਨੜਿੰਨਵੇਂ ਮਾਡਲ ਆ ਗਿਆ ਇਹ, ਟਾਇਰ ਚਾਰੇ ਨਵੇਂ ਆ ਢਿੱਲੋਂ, ਮੂਹਰਲੇ ਸੀਟ ਦੇ ਮਗਰ ਲਿਆ ਜੇਕੇ ਦੇ,
ਹੂੰ ਆ ਹਾ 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 ਹਾ। ਹੂੰ ਐ ਟਾਇਰਾਂ ਦੇ ਇੱਧਰ ਲੈ ਆ ਓਏ, ਚੀਜ਼ ਦਿਖਾ ਕੇ ਇੱਕ ਆਪਾਂ।
ਮੂੰਹ ਨੇ ਵੀ ਨਹੀਂ ਘਸੇ, ਮੂੰਹ ਨੇ ਵੀ ਨਹੀਂ ਘਸੇ, ਜਿੰਨਾ ਵੀ ਆ ਸਾਰਾ ਓਰੀਜਨਲ ਆ।
ਹੂੰ ਮੂੰਹ ਨੇ ਪੱਟ ਲਓ ਆ ਦੇ। ਅੱਛਾ। ਹੂੰ
ਤੇ ਕਿਰਲੋਸਕਰ ਇੰਜਨ ਚ ਆ ਗਿਆ ਬਾਈ ਇਹ, ਤੇ ਬਾਕੀ ਸਾਰਾ ਰੇ ਹੂੰ ਬੈਂਪਰ ਬੰਪਰ ਲੱਗਿਆਗਾ,
ਸੋਨੇ ਤੇ ਸੁਹਾਗਾ ਹੋ ਗਿਆ ਤਾਂ। ਉੱਤੋਂ ਓਰੀਜਨਲ, ਉੱਤੋਂ ਕਿਰਲੋਸਕਰ ਇੰਜਨ ਚ। ਗੇਅਰ ਇੰਜਨ ਦਾ ਕਿਵੇਂ ਹੈ?
ਕਮੀ ਕੋਈ ਨਹੀਂ ਯਾਰ। ਮੈਂ ਕਿਹਾ ਜਮਾਂ ਯਾਰ ਕੋਕਾ ਹੀ ਹੈਗਾ, ਚੈੱਕ ਚੈੱਕ ਕਰਾਈ ਸੈਲਫ ਸੂਲਫ ਨਾਲ ਦੀ ਪਈ ਹੈ।
ਨਹੀਂ, ਮੰਨ ਲਾ ਜੇ ਕੋਈ ਬੰਦਾ ਪੰਜ ਸੱਤ ਕਿੱਲੇ ਦਸ ਕਿੱਲੇ ਵਾਲਾ ਬੰਦਾ ਲੈ ਆਉਂਦਾ ਕੋਈ ਹਨਾ, ਛੋਟਾ ਜ਼ਿਮੀਂਦਾਰ ਕਿਸਾਨ ਆਪਣਾ ਭਰਾ, ਵੈਸੇ ਆਪਾਂ ਕਿਸੇ ਨੂੰ ਛੋਟਾ ਹੂੰ ਨਹੀਂ ਕਹਿੰਦੇ ਹਨਾ, ਵੀ ਕਿਸੇ ਨੇ ਘੱਟ ਪੈਸੇ ਲਾਉਣੇ ਹੁੰਦੇ ਯਾਰ ਵੀ ਹਨਾ, ਤੇ ਕਿਵੇਂ ਕੰਮ ਕੁਮ ਵਧੀਆ ਦੇਊਗਾ?
ਹੂੰ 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 ਹਾਂ ਹਾਂ ਬਾਈ, ਮੈਂ ਕਿਹਾ ਯਾਰ ਕਿੰਨੀ ਵਾਹੀ ਕਰੀ ਚੱਲ, ਕੋਈ ਕਮੀ ਕੋਈ ਨਹੀਂ।
ਹੂੰ ਅੱਛਾ,
ਇਹ ਕਿਹੜਾ ਖੜਾ ਹੈ, ਮੰਨ ਕੇ ਚੱਲ ਇਹ ਕੰਮ ਚ ਹੀ ਆਇਆ ਜ਼ਿਮੀਂਦਾਰ ਕੋਲ ਚੱਲਦਾ ਹੀ ਇਹ।
ਨੰਬਰ ਕਿੱਥੋਂ ਦਾ ਇਹਦਾ?
ਨੰਬਰ ਹਰਿਆਣਾ ਬਾਈ।
ਇੱਕ ਲੱਖ ਤੇ ਕਿੰਨਾ ਰੇਟ ਲਿਖਿਆ?
ਮੁੱਲ ਕਰਾਉਣਾ ਇੱਕ ਸੱਤਰ ਕਰਾ ਲਾ, ਪੈਂਹਠ ਕਰਾ ਲਾ, ਕੁਛ ਮਰਜ਼ੀ ਕਰਾਈ ਚੱਲ ਯਾਰ।
ਹੂੰ
ਟਰੈਕਟਰ ਦੇਵਾਂਗੇ ਆਪਾਂ ਇੱਕੋ ਹੀ ਰੇਟ ਇਹ ਇੱਕ ਲੱਖ ਤੇ ਪਚਵੰਜਾ ਹਜ਼ਾਰ ਦਾ।
ਇੱਕ ਲੱਖ ਪਚਵੰਜਾ ਹਜ਼ਾਰ ਦਾ।
ਪਚਵੰਜਾ ਹਜ਼ਾਰ, ਹਰਿਆਣਾ ਬਾਈ, ਹਰਿਆਣਾ।
ਫੋਨ ਨੰਬਰ ਕਿੱਥੋਂ ਦਾ, ਹਰਿਆਣਾ ਕਿ ਪੰਜਾਬ ਹੈ? ਹਰਿਆਣਾ ਨੰਬਰ ਹੈ, ਐਫੀਡੇਵਿਟ ਤੇ ਚੱਲੂਗਾ।
ਆਪਣੇ ਕੋਲੇ ਜ਼ਿਆਦਾਤਰ ਹਰਿਆਣਾ ਨੰਬਰ ਹੀ ਹੁੰਦੇ ਆ ਬਾਈ, ਕੀ ਕਹਿਣਾ ਕੋਈ ਪੰਜਾਬ ਆ ਜੇ, ਪਰ ਟਰੈਕਟਰ ਆਪਣੇ ਕੋਲ ਪੰਜਾਬ ਨੰਬਰ ਨਾਲੋਂ ਵੱਧ ਸਾਫ਼ ਹੁੰਦੇ ਆ ਬਾਈ, ਮਾੜਾ ਟਰੈਕਟਰ ਲੈਂਦੇ ਨਹੀਂ ਬਾਈ।
ਹੂੰ ਵੱਧ ਸਾਫ ਹੁੰਦਾ ਹੈ। ਹੂੰ ਤੇ ਉਸ ਤੋਂ ਬਾਅਦ ਆਇਸ਼ਰ, ਇਹ ਆ ਗਿਆ ਪੰਜਾਬ ਨੰਬਰ ਹੈ।
ਇਹ ਬਠਿੰਡਾ ਨੰਬਰ ਆ ਗਿਆ। ਹਾਂ ਹਾਂ, ਇਹ ਇਹ ਦਸ ਮਾਡਲ ਆ ਗਿਆ ਢਿੱਲੋਂ ਇਹ।
ਇਹਦੀ ਕੀ ਸਟੋਰੀ ਹੈ? ਹੂੰ ਇਹ ਮੈਨੂੰ ਐ ਲੱਗਦਾ ਵੀ ਬਠਿੰਡਾ ਨੰਬਰ ਜ਼ਿਮੀਦਾਰ ਤੋਂ ਹੈ ਕਿ ਬਾਣੀਆਂ ਬੁਣੀਆਂ ਤੋਂ ਹੈ?
ਟਾਇਰ ਹੈਗੇ ਟਰੈਕਟਰ ਦੇ, ਇਹ ਯਾਰ ਕੋਈ ਹਿਸਾਬ ਕਿਤਾਬ ਨਹੀਂ ਗਾ, ਵਿੱਚ ਬੁੱਚ ਕੱਟਿਆ ਇਹ।
ਅੱਛਾ।
ਹਾਂ, ਟਾਇਰ ਹੈਗੇ ਟਰੈਕਟਰ ਦੇ ਮਗਰਲੇ ਅੱਧੋ ਵੱਧ ਆ ਸੱਠ ਪੈਸੇ ਤੇ ਮੂਹਰਲੇ ਹੈਗੇ ਚਾਲੀ ਪੰਤਾਲੀ ਪੈਸੇ।
ਹੂੰ ਅੱਛਾ।
ਜਿੰਨਾ ਵੀ ਆ ਸਾਰਾ ਓਰੀਜਨਲ ਆ ਢਿੱਲੋਂ।
ਹੂੰ ਹੂੰ
ਛਤਰੀ ਛੁਤਰੀ ਚੰਗੀ ਲੱਗੀ ਆ ਤੇ ਗੇਅਰ ਇੰਜਨ ਦਾ ਪੂਰਾ ਚੰਗਾ ਗਾ, ਚਲਾਇਆ ਹੋਇਆ ਆਪਣਾ ਟਰੈਕਟਰ ਇਹ।
ਅੱਛਾ। ਹੂੰ
ਤੇ ਹੈਂਡਲ ਹੁੰਡਲ ਹੈਗਾ ਨਾਲ ਤੇ ਅਸੈਸਰੀ ਸਾਰੀ ਆ ਯਾਰ ਨਾਲ ਬਾਈ।
ਅੱਛਾ।
ਵੀ ਮੰਨ ਕੇ ਚੱਲ ਕਮੀ ਕੋਈ ਨਹੀਂ ਟਰੈਕਟਰਾਂ 'ਚ, ਦੋਨੇ ਟਰੈਕਟਰ ਹੀ ਐ ਜਮਾ ਓਕੇ ਦੀ ਰਿਪੋਰਟ ਆ।
ਹੂੰ ਅੱਛਾ,
ਜਿਹਦਾ ਰੇਟ ਕਰਾਉਣਾ ਹੋਣਾ, ਇਹਦਾ ਰੇਟ ਤਾਂ ਹੈਗਾ ਗਾ ਢਿੱਲੋਂ ਇੱਕ ਲੱਖ ਤੇ ਪਚਵੰਜਾ ਹਜ਼ਾਰ, ਮਰਾ ਦੇਣੇਗਾ, ਕੋਈ ਚੱਕਰ ਨਹੀਂ।
ਲੈ ਮਰਾ ਦੇ ਯਾਰ।
ਇੱਕ ਲੱਖ ਪਚਵੰਜਾ ਹਜ਼ਾਰ ਹੋ ਗਿਆ ਰੇਟ।
ਹੂੰ
ਛੋਟੇ ਟਰੈਕਟਰਾਂ 'ਚ ਕੋਈ ਬਾਹਲਾ ਰੇਟ 'ਚੋਂ ਡਿਸਕਾਊਂਟ ਨਹੀਂ ਹੁੰਦੇ ਹੁੰਦੇ ਢਿੱਲੋਂ। ਤੇ ਮੰਨ ਕੇ ਚੱਲ ਟਰੈਕਟਰ ਦੇ ਦਾਂਗੇ ਆਪਾਂ ਇਹ ਇੱਕ ਲੱਖ ਤੇ ਪੈਂਤੀ ਹਜ਼ਾਰ ਦਾ।
ਇੱਕ ਲੱਖ ਪੈਂਤੀ ਹਜ਼ਾਰ ਦਾ ਹੋ ਜਾਊਗਾ।
ਹਾਂ, ਇੱਕ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ ਤੇ ਬਾਕੀ ਕੋਈ ਗੱਲ ਨਹੀਂ, ਪਸੰਦ ਕਰ ਲਿਓ ਟਰੈਕਟਰ, ਕੋਈ ਮਾਨਤਾਨ ਹੋ ਜਾਂਦਾ ਹੁੰਦਾਗਾ।
ਹੂੰ ਹੂੰ ਮਾੜਾ ਮੋਟਾ ਗੁੰਜਾਇਸ਼ ਹੈਗੀ ਹੈ।
ਹਾਂ, ਨੇੜੇ ਤੇੜੇ ਗੱਲ ਲੱਗਦੀ ਹੋਵੇ ਨਾ, ਹੋ ਜਾਂਦਾ ਹੁੰਦਾ।
ਹਾਂ, ਕੋਈ ਮਾੜਾ ਮੋਟਾ ਅੱਧੋ ਪਾਈ ਹੋਏ ਦਾ ਹੁੰਦਾ ਕੋਈ।
ਹਾਂ, ਹੁਣ ਜੇ ਹੋ ਵੀ ਕੋਈ ਬਾਹਲਾ ਫਰਕ ਫਿਰ ਉਹ ਨਿਕਲਦਾ ਨਹੀਂਗਾ ਬਾਈ।
ਹਾਂ, ਉਹ ਤਾਂ ਫਿਰ ਨਿੱਕੇ ਟਰੈਕਟਰ ਜੋ ਹੁਣ ਲੱਖ ਡੇਢ ਲੱਖ ਦੇ ਸੌਦੇ ਚ ਅਗਲਾ ਕੀ ਕੱਢ ਦੂਗਾ,
ਬਾਕੀ ਆਪਣੇ ਢਿੱਲੋਂ ਰੇਟ ਜਾਇਜ਼ ਹੀ ਹੁੰਦੇ ਆ, ਕਿਉਂ ਆਪਾਂ ਟਰੈਕਟਰ ਰੱਖਣੇ ਨਹੀਂ ਹੁੰਦੇ, ਆਪਾਂ ਵੇਚਣੇ ਹੁੰਦੇ ਆ।
ਵੇਚਣੀ ਹੁੰਦੀ ਹੈ ਨਾ।
ਇੱਕ ਤਾਂ ਹੁੰਦਾ ਬੰਦੇ ਨੇ ਗੰਢ ਦੇ ਕੇ ਰੱਖਣੀ ਹੁੰਦੀ ਆ, ਆਪਾਂ ਨਹੀਂ ਬਾਈ, ਆਪਾਂ ਤਾਂ ਆਈ ਜਾਂਦੇ ਆ ਜਾਈ ਜਾਂਦੇ ਆ।
ਹੂੰ ਤੇ ਆਪਣਾ ਐਡਰੈਸ ਕੀ ਹੈ ਦੀਪ?
ਐਡਰੈਸ ਬਾਈ ਆਪਣਾ ਤਲਵੰਡੀ ਸਾਬੋ ਹੀ ਆ, ਸੰਗਤ ਵਾਲੀ ਸੜਕ ਤੇ ਆਪਣਾ ਘਰ ਰਹਿ ਗਿਆ ਚਾਰ ਨੰਬਰ ਬੀਚ ਜੀ ਤੋਂ ਮਰਜ਼ੀ ਪੁੱਛ ਲਿਓ।
ਹੂੰ ਹੂੰ
ਤੇ ਘਰੇ ਹੀ ਆਪਣੇ ਕੋਲ ਜਿੰਨੇ ਵੀ ਟਰੈਕਟਰ ਦਿਖਾਉਂਦੇ ਆ ਆਪਾਂ, ਘਰੇ ਲੋਕਲ ਹੀ ਹੁੰਦੇ ਆ ਬਾਈ।
ਹੂੰ ਲੋਕਲ ਹੀ ਹੁੰਦੇ ਆ ਨਾ।
ਆਪਣੇ ਕੋਲ ਘਰੇ ਅੱਠ ਨੌ ਟਰੈਕਟਰ ਚੱਤੋ ਬਾਹਰ ਹਰ ਵਕਤ ਹੁੰਦੇ ਆ ਬਾਈ, ਤੇ ਕੋਈ ਕਮਿਸ਼ਨ ਨਹੀਂ ਲੈਂਦੇ।
ਹੂੰ
ਘਰੇ ਆਏ ਤੋਂ ਘਰੇ ਵੀ ਫਾਰਮੈਲਿਟੀਆਂ ਪੂਰੀਆਂ ਕਰਕੇ ਦਿੰਦੇ, ਐਫੀਡੇਵਿਟ ਵੀ ਮਿਲੀ ਤੁਹਾਨੂੰ, ਘਰੇ ਤੁਹਾਨੂੰ ਰਸੀਦ ਵੀ ਦੇਵਾਂਗੇ ਬਿੱਲ ਬੁੱਕ ਤੋਂ ਕੱਟ ਕੇ, ਜਿਵੇਂ ਮੰਡੀ 'ਚ ਨਹੀਂ ਦਿੰਦੇ ਬਾਈ।
ਹੂੰ ਟੋਟਲ ਟੋਟਲ ਪੇਪਰ ਵਰਕ ਹੁੰਦਾ ਟੋਟਲ।
ਹਾਂ, ਸਾਡੀ ਸੇਲ ਪਰਚੇਜ ਦਾ ਆਪਦਾ ਬਾਈ ਬਿੱਲ ਬੁੱਕ ਹੈਗਾਗਾ, ਘਰੇ ਕੱਟ ਕੇ ਦਿੰਦੇ ਆ ਰਸੀਦ ਅਸੀਂ, ਐਫੀਡੇਵਿਟ ਵੀ ਦਿੰਦੇ ਆ ਬਾਈ।
ਹੂੰ ਹੂੰ।
ਤੇ ਫੋਨ ਨੰਬਰ ਦੀਪ?
ਫੋਨ ਨੰਬਰ ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਸੌ ਇਕਾਨਵੇਂ। ਜੇ ਕਿਸੇ ਨੇ ਟਰੈਕਟਰ ਲੈਣਾ ਹੋਵੇ, ਉਹ ਵੀ ਫੋਨ ਲਾ ਲੇ, ਜਿਹਨੇ ਵੇਚਣਾ ਹੋਵੇ, ਉਹ ਵੀ ਫੋਨ ਲਾ ਲੇ ਬਾਈ।
ਹੂੰ
ਤੇ ਟਰੈਕਟਰ ਆਪਣੇ ਕੋਲ ਸਾਰੇ ਹੀ ਹੁੰਦੇ ਆ। ਜੇ ਕਿਸੇ ਨੇ ਲੋਨ ਵਾਲੇ ਲੈਣੇ ਹੋਣ, ਉੱਚੇ ਮਾਡਲ ਵੀ ਹੁੰਦੇ ਆ ਆਪਣੇ ਕੋਲ, ਲੋਨ ਦੀ ਸੁਵਿਧਾ ਵੀ ਹੁੰਦੀ ਆ ਤੇ ਮੰਨ ਕੇ ਚੱਲ ਨੀਵੇਂ ਮਾਡਲ ਵੀ ਹੁੰਦੇ ਆ।
ਨੀਵੇਂ ਵੀ ਹੁੰਦੇ ਆ ਨਾ।
ਸਾਰਾ ਰਲਮਾ ਮਲਮਾ ਸਾਰਾ ਮਾਲ ਹੀ ਹੁੰਦਾ ਆਪਣੇ ਕੋਲ।
ਹੂੰ ਤੇ ਬਾਕੀ ਵੀਡੀਓ ਵਧੀਆ ਲੱਗੀ, ਸ਼ੇਅਰ ਕਰਦੇ, ਪੇਜ ਨੂੰ ਕਰ ਲਿਓ ਫਾਲੋ ਤੇ ਦੀਪ ਧੰਨਵਾਦ।
ਧੰਨਵਾਦ।